ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਲੇ ਮਸਰਾਂ ਦੀ ਦਾਲ ਦੀ ਰੈਸਪੀ। ਇਹ ਜਿਹੜੀ ਦਾਲ ਹੈ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਆ। ਤੁਸੀਂ ਇਹਨੂੰ resturant style ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਇਹ ਜਿਹੜੀ ਦਾਲ ਹੈ, ਇਹ ਮੈਂ ਇੱਕ ਕੌਲੀ ਲਈ ਆ ਅਤੇ ਨਾਲ ਹੀ ਹੁਣ ਆਪਾਂ ਇਹਨੂੰ ਜਿਹੜਾ ਇਹ ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ। ਇੱਕ ਮੈਂ ਕੁੱਕਰ ਲਿਆ ਏ। ਕੁੱਕਰ ਦੇ ਵਿੱਚ ਮੈਂ ਇੱਕ ਕੌਲੀ ਦਾਲ ਦੀ ਲਈ ਹੈ ਅਤੇ ਮੈਂ ਤਿੰਨ ਕੌਲੀਆਂ ਨੇ ਜਿਹੜੀਆਂ ਪਾਣੀ ਦੀਆਂ ਲੈ ਲਈਆਂ ਨੇ। ਅਤੇ ਹੁਣ ਜਿਹੜਾ ਪਾਣੀ ਆ, ਆਪਾਂ ਇਹਨੂੰ ਢੱਕ ਦੇਵਾਂਗੇ ਤਾਂ ਕਿ ਜਿਹੜਾ ਪਾਣੀ ਆ ਉਹ ਰਿੱਝਣ ਲੱਗ ਜਾਵੇ। ਦੇਖੋ, ਪਾਣੀ ਆਪਣਾ ਜਿਹੜਾ ਪੂਰਾ ਗਰਮ ਹੋ ਚੁੱਕਿਆ ਏ। ਹੁਣ ਆਪਾਂ ਇਹਦੇ ਵਿੱਚ ਜਿਹੜੀ ਦਾਲ ਆ ਉਹ ਟਰਾਂਸਫਰ ਕਰ ਦੇਵਾਂਗੇ ਅਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਛੋਟਾ ਜਿਹਾ ਅੱਧਾ ਇੰਚ ਟੁਕੜਾ ਮੈਂ ਜਿਹੜਾ ਅਦਰਕ ਦਾ ਕੱਟ ਕਰਕੇ ਲਿਆ ਸੀ, ਉਹ ਪਾਇਆ ਅਤੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀਗਾ, ਮੈਂ ਉਹ ਵੀ ਨਾਲ ਹੀ ਕੱਟ ਕਰਕੇ ਪਾ ਦਿੱਤਾ ਸੀਗਾ। ਅਤੇ ਥੋੜ੍ਹਾ ਜਿਹਾ ਆਪਾਂ ਨੂਣ ਪਾਵਾਂਗੇ ਤਾਂ ਕਿ ਜਿਹੜੀ ਦਾਲ ਆਪਣੀ ਚੰਗੀ ਤਰ੍ਹਾਂ ਗਲ ਸਕੇ ਅਤੇ ਨਾਲ ਹੀ ਅੱਧਾ ਕੁ ਚਮਚ ਆਪਾਂ ਜਿਹੜਾ ਇਹ ਹਲਦੀ ਦਾ ਲੈ ਲੈਣਾ ਹੈ। ਅਤੇ ਹੁਣ ਆਪਾਂ ਕੁੱਕਰ ਦੀ ਜਿਹੜੀ ਲਿਡ ਆ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਆਇਲ ਦੇ ਨਾਲ ਗਰੀਸ ਕਰ ਲੈਣਾ ਤਾਂ ਕਿ ਆਪਣਾ ਜਿਹੜਾ ਕੁੱਕਰ ਆ ਉਹਦੇ ਵਿੱਚੋਂ ਪਾਣੀ ਬਾਹਰ ਨਾ ਨਿਕਲੇ। ਅਤੇ ਹੁਣ ਇਹਨੂੰ ਮੈਂ 4 ਤੋਂ 5 ਜਿਹੜੀਆਂ ਵਿਸਲਾਂ ਨੇ ਉਹ ਲਗਵਾ ਲੈਣੀਆਂ ਨੇ। ਦੇਖੋ ਤੁਸੀਂ, ਜਿਹੜੀਆਂ ਆਪਣੀਆਂ ਵਿਸਲਾਂ ਨੇ ਉਹ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਅਤੇ ਫਿਰ ਆਪਾਂ ਨੇ ਇਹਨੂੰ ਗੈਸ ਨੂੰ ਆ ਜਿਹੜਾ ਹੌਲੀ ਕਰ ਦੇਣਾ ਹੈ। 4-5 ਵਿਸਲਾਂ ਲੱਗਣ ਤੋਂ ਬਾਅਦ ਫਿਰ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤਾਂ ਕਿ ਕੁੱਕਰ ਆ ਜਿਹੜਾ ਠੰਡਾ ਹੋ ਸਕੇ। ਇਹਦੇ ਨਾਲ ਜਿਹੜਾ ਆਪਣੀ ਦਾਲ ਆ ਉਹ ਵਧੀਆ ਤਰੀਕੇ ਦੇ ਨਾਲ ਘੁਲੂਗੀ। ਅਤੇ ਇਹ ਜਿਹੜੀ ਦਾਲ ਦੀ ਰੈਸਪੀ ਆ, ਬੱਚੇ ਕਈ ਵਾਰ ਨਹੀਂ ਪਸੰਦ ਕਰਦੇ ਖਾਣੀ, ਤੁਸੀਂ ਮੇਰੇ ਢੰਗ ਨਾਲ ਬਣਾਓਗੇ ਤਾਂ ਬਿਲਕੁਲ resturant style ਜਿੱਦਾਂ ਦਾ ਟੇਸਟ ਆਊਗਾ। ਅਤੇ ਵੀਡੀਓ ਨੂੰ ਦੇਖਣ ਲਈ ਤੁਸੀਂ ਐਂਡ ਤੱਕ ਮੇਰੇ ਨਾਲ ਚੈਨਲ 'ਤੇ ਬਣੇ ਰਿਹਾ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ Dhillonvillagefood channel ਨੂੰ ਸਬਸਕ੍ਰਾਈਬ ਕਰ ਲੈਣ। ਦੇਖੋ ਜੀ, ਦਾਲ ਹੈ ਜਿਹੜੀ ਇਹ ਬਣ ਕੇ ਆਪਣੀ ਤਿਆਰ ਹੋ ਗਈ ਹੈ, ਪੱਕ ਚੁੱਕੀ ਹੈ। ਅਤੇ ਇੱਕ ਪੈਨ ਦੇ ਵਿੱਚ ਮੈਂ ਇੱਕ ਕੜਛੀ ਹੈ ਜਿਹੜੀ ਰਿਫਾਈਨਡ ਆਇਲ ਦੀ ਲਈ ਆ। ਇਹ ਰਿਫਾਈਨਡ ਆਇਲ ਹੈ ਜਿਹੜਾ ਮੈਂ ਇਹਦੇ ਵਿੱਚ ਪਹਿਲਾਂ ਮੈਂ ਸਨੈਕਸ ਫਰਾਈ ਕੀਤੇ ਸੀਗੇ, ਉਹਦਾ ਬਚਿਆ ਸੀ ਅਤੇ ਉਹ ਲੈ ਲਿਆ ਸੀ। ਤੁਸੀਂ ਕੋਈ ਵੀ ਤੇਲ ਇਸਤੇਮਾਲ ਕਰ ਸਕਦੇ ਹੋ, ਤੁਸੀਂ ਦੇਸੀ ਘੀ ਵੀ ਲੈ ਸਕਦੇ ਹੋ। ਇਹਦੇ ਵਿੱਚ ਮੈਂ ਅੱਧਾ ਚਮਚ ਆ ਜਿਹੜਾ ਧਨੀਏ, ਸੌਰੀ, ਜੀਰੇ ਦਾ ਲੈ ਲਿਆ ਏ ਅਤੇ ਇੱਕ ਚਮਚ ਮੈਂ ਇਹਦੇ ਵਿੱਚ ਲਸਣ ਦਾ ਪਾਇਆ ਏ। ਲਸਣ ਨੂੰ ਆਪਾਂ ਨੇ ਬਰੀਕ ਕੱਟ ਕੇ ਪਾ ਲੈਣਾ ਏ ਅਤੇ ਹਲਕਾ ਜਿਹਾ ਬਰਾਊਨ ਹੋਣ ਤੋਂ ਬਾਅਦ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਸੀਗੇ, ਉਹ ਪਾ ਲਏ ਸੀਗੇ। ਸੌਰੀ ਗਾਇਜ਼, ਮੈਂ ਕੈਮਰਾ ਜਿਹੜਾ ਉਹ ਔਨ ਕਰਨਾ ਭੁੱਲ ਗਈ ਸੀਗੀ। ਅਤੇ ਹੁਣ ਆਪਾਂ ਨੇ ਟਮਾਟਰਾਂ ਨੂੰ ਐਨ ਮੈਸ਼ੀ ਹੋਣ ਤੱਕ ਫਰਾਈ ਕਰਨਾ ਏ ਅਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਹਲਕੇ ਹਲਕੇ ਨੂਣ ਮਸਾਲੇ ਹੀ ਪਾਉਣੇ ਨੇ। ਤੇ ਮੈਂ ਇੱਕ ਪਿਆਜ਼ ਸੀਗਾ, ਉਹ ਵੀ ਲੰਬਾ ਕੱਟ ਕਰਕੇ ਰੱਖ ਲਿਆ ਸੀਗਾ। ਇਹ ਜਿਹੜਾ ਪਿਆਜ਼ ਆਪਾਂ ਇਹਦੇ ਵਿੱਚ ਬਾਅਦ ਵਿੱਚ ਪਾਵਾਂਗੇ। ਤੇ ਨੂਣ ਆ ਜਿਹੜਾ ਮੈਂ ਪਹਿਲਾਂ ਵੀ ਪਾ ਲਿਆ ਸੀ, ਤੇ ਬਾਕੀ ਤੁਸੀਂ ਟੇਸਟ ਦੇ ਅਕੋਰਡਿੰਗ ਆਪਣੇ ਨੂਣ ਲੈਣਾ ਤੇ ਗੱਲ ਨੂੰ ਧਿਆਨ 'ਚ ਰੱਖਣਾ ਕਿ ਨੂਣ ਆਪਾਂ ਨੇ ਪਹਿਲਾਂ ਵੀ ਪਾਇਆ ਸੀ। ਤੇ ਨਾਲ ਹੀ 1 ਚਮਚ ਸੀਗਾ ਜਿਹੜਾ ਮੈਂ ਧਨੀਆ ਪਾਊਡਰ ਦਾ ਪਾ ਲਿਆ ਏ, ਤੇ ਅੱਧਾ ਚਮਚ ਮੈਂ ਕਾਲੀ ਮਿਰਚ ਦਾ ਲਿਆ ਏ, ਤੇ ਅੱਧਾ ਚਮਚ ਹੀ ਹੁਣ ਮੈਂ ਹਲਦੀ ਦਾ ਲਿਆ ਏ। ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਤਾਂ ਕਿ ਜਿਹੜੇ ਆਪਣੇ ਮਸਾਲੇ ਨੇ ਪਾਊਡਰ ਫੋਮ ਵਾਲੇ ਬਿਲਕੁਲ ਚੰਗੀ ਤਰ੍ਹਾਂ ਜਿਹੜੇ ਨੇ ਭੁੱਜ ਸਕਣ। ਦੇਖੋ, ਜਿਹੜੇ ਮਸਾਲੇ ਨੇ ਆਪਣੇ ਥੱਲੇ ਲੱਗਣ ਲੱਗ ਗਏ ਨੇ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੀ ਦਾਲ ਆ ਉਹਨੂੰ ਪਾ ਦੇਵਾਂਗੇ। ਦੇਖੋ, ਦਾਲ ਆ, ਦਾਲ ਦੇ ਵਿੱਚ ਆਪਣੀ ਦੇ ਵਿੱਚ ਬਬਲਸ ਆਉਣੇ ਸ਼ੁਰੂ ਹੋ ਗਏ ਨੇ। ਦਾਲ ਆ ਜਿਹੜੀ ਆਪਣੀ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਪੱਕੀ ਆ। ਇਹਦੇ ਵਿੱਚ ਕੋਈ ਵੀ ਮਤਲਬ ਕਿ ਤੁਸੀਂ ਕੰਸਿਸਟੈਂਸੀ ਆ ਜਿਹੜੀ ਇਹਦੀ ਉਹ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਥਿੱਕ ਵੀ ਰੱਖ ਸਕਦੇ ਹੋ ਤੇ ਪਤਲੀ ਵੀ ਕਰ ਸਕਦੇ ਹੋ। ਮੈਂ ਆ ਜਿਹੜੀ ਬਰਾਬਰ ਮਾਤਰਾ ਦੇ ਵਿੱਚ ਲਈ ਆ। ਦੇਖੋ, ਦਾਲ ਮੇਰੀ ਇਕੁਅਲ ਘੁਲ ਚੁੱਕੀ ਆ ਤੇ ਦੇਖੋ, ਇਹਦਾ ਜਿਹੜਾ ਪਾਣੀ ਆ ਜਿਹੜਾ ਉਹ ਵੀ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ। ਤੇ ਹੁਣ ਜਿਹੜੀ ਦਾਲ ਇਹਨੂੰ ਮੈਂ ਇੱਕ ਬਾਊਲ ਦੇ ਵਿੱਚ ਟਰਾਂਸਫਰ ਕਰ ਲੂੰਗੀ। ਤੇ ਨਾਲ ਹੀ ਇਹਦੇ ਲਈ ਮੈਂ ਨਾ ਇੱਕ ਤੜਕਾ ਵੀ ਬਣਾਉਂਗੀ, ਉਹ ਵੀ ਆਪਸ਼ਨਲ ਆ, ਤੁਸੀਂ ਅਗਰ ਅਲੱਗ ਤੋਂ ਤੜਕਾ ਉੱਪਰ ਦੇਣਾ ਚਾਹੋ ਤਾਂ ਦੇ ਸਕਦੇ ਹੋ। ਮੈਂ 1 ਚਮਚ ਰਿਫਾਈਨਡ ਆਇਲ ਲੈ ਲਿਆ ਸੀ, ਨਾਲ ਹੀ ਅੱਧਾ ਕੁ ਚਮਚ ਜੀਰੇ ਦਾ ਪਾਇਆ ਤੇ ਦੋ ਹਰੀਆਂ ਕੱਟੀਆਂ ਮਿਰਚਾਂ ਪਾਈਆਂ ਨੇ ਤੇ ਅੱਧਾ ਇੰਚ ਅਦਰਕ ਦਾ ਟੁਕੜਾ ਕੱਟ ਕਰ ਲਿਆ ਸੀ ਮੈਂ ਲੰਬਾ ਲੰਬਾ, ਤੇ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਪਾ ਲਈ ਆ ਰੰਗਤ ਦੇ ਲਈ। ਦੇਖੋ, ਜਿਹੜੀ ਦਾਲ ਆ ਆਪਣੀ ਕਿੰਨੀ ਵਧੀਆ ਤਿਆਰ ਹੋਈ ਆ। ਤੁਹਾਨੂੰ ਅਗਰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ subscribe, like, share and comment ਜ਼ਰੂਰ ਕਰਨਾ। ਤੇ ਮੈਂ ਚੈਨਲ ਤੇ ਤੁਹਾਡੇ ਲਈ ਅੱਗੇ ਤੋਂ ਹੋਰ ਵੀ ਨਵੀਆਂ ਨਵੀਆਂ ਰੈਸਪੀਜ਼ ਲੈ ਕੇ ਹਾਜ਼ਰ ਹੋਊਂਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।